ਬਿਨਾਂ ਮੈਦੇ ਤੋਂ ਸਨੈਕਸ ਤੁਸੀਂ ਕਈ ਮਹੀਨਿਆਂ ਤੱਕ ਖਾ ਸਕਦੇ ਹੋ, ਸਟੋਰ ਕਰ ਸਕਦੇ ਹੋ। ਬਹੁਤ ਹੀ ਕ੍ਰਿਸਪੀ, ਖਸਤਾ, ਕਰਾਰੇ ਇਹ ਜਿਹੜੇ ਨਮਕੀਨ ਸਨੈਕਸ ਬਣ ਕੇ ਤਿਆਰ ਹੁੰਦੇ ਆ। ਇਹ ਆਪਾਂ ਬਣਾਵਾਂਗੇ ਕਣਕ ਦੇ ਆਟੇ ਤੋਂ। ਕਣਕ ਦੇ ਆਟੇ ਦੇ ਜਿਹੜੇ ਨਮਕੀਨ ਬਹੁਤ ਹੀ ਟੇਸਟੀ ਬਣਦੇ ਆ ਤੇ ਪਰਤਦਾਰ ਬਣਦੇ ਆ। ਤੁਸੀਂ ਇਹ ਵੇਖੋ ਕਿੰਨੇ ਕ੍ਰਿਸਪੀ ਆਪਣੇ ਸਨੈਕਸ ਬਣ ਕੇ ਤਿਆਰ ਹੋਏ ਆ। ਇੱਥੇ ਦੋ ਕੌਲੀਆਂ ਆਪਾਂ ਕਣਕ ਦਾ ਆਟਾ ਲਿਆ ਤੇ ਇਹ ਆਟੇ ਨੂੰ ਆਪਾਂ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀ। ਇਸ ਦੇ ਵਿੱਚ ਆਪਾਂ ਇੱਕ ਖੱਡਾ ਬਣਾ ਲਾਂਗੇ ਤੇ ਅੱਧਾ ਚਮਚ ਆਪਾਂ ਇੱਥੇ ਅਜਵਾਇਣ ਲਈ। ਅਜਵਾਇਣ ਨੂੰ ਸਾਫ਼ ਕਰ ਲਿਆ ਸੀ ਪਹਿਲਾਂ ਹੀ ਮੈਂ, ਤੇ ਅਜਵਾਇਣ ਨੂੰ ਆਪਾਂ ਨਾ ਰਗੜ ਕੇ ਪਾਵਾਂਗੇ ਮਸਲ ਕੇ ਇਸ ਤਰੀਕੇ, ਤੇ ਇਸ ਦੀ ਖੁਸ਼ਬੂ ਨਾ ਫਿਰ ਬਹੁਤ ਵਧੀਆ ਨਿਕਲ ਕੇ ਆਉਂਦੀ। ਅਜਵਾਇਣ ਆਪਾਂ ਥੋੜ੍ਹੀ ਹੀ ਪਾਣੀ ਹੈ, ਜੇਕਰ ਵੱਧ ਪਾ ਦੀ ਨਾ ਤੇ ਫਿਰ ਟੇਸਟ ਥੋੜ੍ਹਾ ਕੜਵਾ ਲੱਗਣ ਲੱਗ ਜਾਂਦਾ ਹੈ। ਤੇ ਸਵਾਦ ਅਨੁਸਾਰ ਆਪਾਂ ਇਸ ਦੇ ਵਿੱਚ ਨਾ ਨਮਕ ਪਾਵਾਂਗੇ। ਇੱਕ ਚਮਚ ਮੈਂ ਇੱਥੇ ਨਮਕ ਪਾਇਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਮਿਕਸ ਕਰ ਲਾਂਗੇ। ਤੇ ਇਸ ਦੇ ਵਿੱਚ ਆਪਾਂ ਦੋ ਚਮਚ ਰਿਫਾਈਨਡ ਤੇਲ ਪਾਵਾਂਗੇ। ਆਪਾਂ ਇੱਥੇ ਦੋ ਵੱਡੇ ਚਮਚ ਤੇਲ ਦੇ ਪਾਏ ਆ। ਛੋਟੇ ਚਮਚ ਤੁਸੀਂ ਜੇਕਰ ਪਾਓ ਤਾਂ ਫਿਰ ਚਾਰ ਚਮਚ ਪਾ ਲਿਆ ਜੀ। ਤੇ ਆਪਾਂ ਇਹ ਨਾ ਆਟੇ ਦੇ ਵਿੱਚ ਚੰਗੀ ਤਰ੍ਹਾਂ ਇਸ ਤੇਲ ਨੂੰ ਮਿਕਸ ਕਰ ਲਾਂਗੇ, ਹੱਥਾਂ ਦੇ ਨਾਲ ਇਸ ਤਰੀਕੇ ਰਗੜ ਲਾਂਗੇ। ਇਹ ਤੇਲ ਪਾਣਾ ਬੜਾ ਜ਼ਰੂਰੀ ਹੁੰਦਾ ਹੈ। ਤੇਲ ਪਾਉਣ ਨਾਲ ਹੀ ਜਿਹੜੇ ਆਪਣੇ ਨਮਕੀਨ ਖਸਤਾ ਬਣ ਕੇ ਤਿਆਰ ਹੋਣਗੇ। ਆਪਾਂ ਥੋੜ੍ਹਾ ਜਿਹਾ ਹੱਥ 'ਚ ਆਟਾ ਲਾਵਾਂਗੇ, ਮੁੱਠੀ ਬਣਾਵਾਂਗੇ ਇਸ ਦੀ, ਹਲਕੇ ਹੱਥ ਨਾਲ ਇਸ ਦੀ ਮੁੱਠੀ ਬਣ ਗਈ। ਤੇਲ ਇਸ ਦੇ ਵਿੱਚ ਬਿਲਕੁਲ ਪੂਰਾ, ਜੇਕਰ ਮੁੱਠੀ ਨਾ ਨਾ ਬਣੇ, ਸੁੱਕਾ ਆਟਾ ਲੱਗੇ ਤਾਂ ਤੁਸੀਂ ਫਿਰ ਉੱਪਰੋਂ ਤੇਲ ਥੋੜ੍ਹਾ ਹੋਰ ਪਾ ਸਕਦੇ ਜੀ। ਤੇ ਇਸ ਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨਾ ਇਸ ਦਾ ਸਖਤ ਆਟਾ ਗੁੰਨ ਕੇ ਤਿਆਰ ਕਰਨਾ। ਇਹ ਆਟਾ ਬਿਲਕੁਲ ਵੀ ਨਰਮ ਨਹੀਂ ਹੋਣਾ ਚਾਹੀਦਾ। ਜਿੰਨਾ ਸਖਤ ਆਟਾ ਹੋਏਗਾ ਨਾ, ਉਨੇ ਹੀ ਆਪਣੇ ਜਿਹੜੇ ਨਮਕੀਨ ਖਸਤਾ ਬਣ ਕੇ ਤਿਆਰ ਹੋਣਗੇ। ਇਹ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ, ਬਹੁਤ ਹੀ ਸਖਤ ਆਟਾ। ਤੇ ਆਪਾਂ ਨਾ ਗਿੱਲਾ ਪੋਣਾ ਕਰਕੇ ਤੇ ਇਸ ਦੇ ਉੱਪਰ ਰੱਖ ਦਿਆਂਗੇ, ਦਸ ਮਿੰਟ ਦੀ ਆਪਾਂ ਰੈਸਟ ਦਿਆਂਗੇ। ਦੋ ਚਮਚ ਇੱਥੇ ਆਪਾਂ ਕਣਕ ਦਾ ਆਟਾ ਲਿਆ, ਤਿੰਨ ਚਮਚ ਇਸ ਦੇ ਵਿੱਚ ਨਾ ਆਪਾਂ ਘਿਓ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਦਾ ਨਾ ਇੱਕ ਘੋਲ ਬਣਾ ਕੇ ਆਪਾਂ ਤਿਆਰ ਕਰਨਾ ਹੈ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੁਸੀਂ ਇਸ ਦੀ ਜਗ੍ਹਾ ਤੇ ਨਾ ਮੈਦਾ ਵੀ ਲੈ ਸਕਦੇ ਹੋ, ਪਰ ਆਪਾਂ ਇੱਥੇ ਕਣਕ ਦੇ ਆਟੇ ਦਾ ਹੀ ਇਸਤੇਮਾਲ ਕੀਤਾ ਹੈ। ਤੇ ਆਟੇ ਗੁੰਨੇ ਨੂੰ ਆਪਾਂ ਨੂੰ ਦਸ ਮਿੰਟ ਹੋ ਗਏ ਨੇ ਤੇ ਇਸ ਆਟੇ ਨੂੰ ਆਪਾਂ ਨਾ ਹੁਣ ਇੱਕ ਤੋਂ ਡੇਢ ਮਿੰਟ ਵਾਸਤੇ ਫਿਰ ਮਸਲ ਲਾਂਗੇ। ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਜੇ ਕਰਦੇ, ਲਾਈਕ ਕਰਨ ਦੇ ਕੋਈ ਪੈਸੇ ਨਹੀਂ ਜੇ ਲੱਗਦੇ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਜਦ ਤੁਸੀਂ ਸਾਡੇ ਚੈਨਲ ਦੇ ਮੈਂਬਰ ਬਣਦੇ ਹੋ ਨਾ, ਸਾਨੂੰ ਚੰਗਾ ਲੱਗਦਾ ਹੈ, ਖੁਸ਼ੀ ਮਿਲਦੀ ਹੈ ਸਾਨੂੰ। ਤੇ ਕਮੈਂਟ ਜਦੋਂ ਕਰਦੇ ਹੋ, ਅਸੀਂ ਕਮੈਂਟ ਪੜ੍ਹਦੇ ਹਾਂ ਤੇ ਉਹ ਵੀ ਸਾਨੂੰ ਚੰਗਾ ਲੱਗਦਾ ਹੈ। ਜ਼ਰੂਰ ਕਿ ਤੁਸੀਂ ਕਰਿਆ ਕਰੋ ਲਾਈਕ ਵੀ, ਕਮੈਂਟ ਵੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਆਪਾਂ ਮੀਡੀਅਮ ਸਾਈਜ਼ ਦਾ ਨਾ ਪੇੜਾ ਕਰ ਲਿਆ ਤੇ ਇਹਨੂੰ ਸੁੱਕਾ ਆਟਾ ਲਗਾ ਕੇ ਨਾ ਤੇ ਆਪਾਂ ਜਿਸ ਤਰ੍ਹਾਂ ਆਪਾਂ ਸਿੰਪਲ ਰੋਟੀ ਵੇਲਦੇ ਹਾਂ, ਉਸੇ ਤਰੀਕੇ ਆਪਾਂ ਇਸ ਦੀ ਰੋਟੀ ਇੱਕ ਪਤਲੀ ਜਿਹੀ ਬਣਾ ਕੇ ਤਿਆਰ ਕਰ ਲਈ। ਇਹ ਤੁਸੀਂ ਵੇਖੋ, ਇੰਨੀ ਪਤਲੀ ਆਪਣੀ ਰੋਟੀ ਹੈ, ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਆਟਾ ਆਪਾਂ ਨਾ ਘਿਓ ਦੇ ਵਿੱਚ ਜਿਹੜਾ ਘੋਲ ਕੇ ਰੱਖਿਆ ਸੀ ਉਹ ਉੱਪਰ ਲਗਾ ਲਾਂਗੇ, ਹੱਥ ਦੇ ਨਾਲ ਚੰਗੀ ਤਰ੍ਹਾਂ ਫੈਲਾ ਲਾਂਗੇ। ਇਹ ਸਨੈਕਸ ਨਾ ਬੜੇ ਸੌਖੇ ਆ ਬਣਾਉਣੇ ਤੇ ਸਿੰਪਲ ਜਿਹੀ Recipe, ਜਿੰਨੀ ਸਿੰਪਲ ਹੁੰਦੀ ਹੈ ਨਾ ਓਨਾ ਹੀ ਉਸ ਦੇ ਵਿੱਚ ਟੇਸਟ ਵੱਧ ਹੁੰਦਾ ਜੀ, ਮਿਹਨਤ ਵੀ ਘੱਟ ਹੁੰਦੀ ਉਸ ਦੇ ਵਿੱਚ। ਤੇ ਸੁੱਕਾ ਆਟਾ ਆਪਾਂ ਇਸ ਦੇ ਉੱਪਰ ਧੂੜ ਲਾਂਗੇ ਇਸ ਤਰੀਕੇ, ਤੇ ਇਸ ਦੇ ਉੱਪਰ ਆ ਨਾ ਇੱਕ ਰੋਟੀ ਆਪਾਂ ਹੋਰ ਪਾ ਲਾਂਗੇ।
ਤੇ ਇਹਨੂੰ ਹੱਥ ਦੇ ਨਾਲ ਇਸ ਤਰੀਕੇ ਆਪਾਂ ਦਬਾ ਲੈਣਾ। ਤੇ ਹੁਣ ਆਪਾਂ ਪਹਿਲੇ ਵਾਂਗੂ ਫੇਰ ਆਟੇ ਦਾ ਘੋਲ ਲਗਾ ਕੇ ਚੰਗੀ ਤਰ੍ਹਾਂ ਫੈਲਾ ਕੇ ਤੇ ਸੁੱਕਾ ਆਟਾ ਇਸ ਦੇ ਉੱਪਰ ਆਪਾਂ ਧੂੜ ਲੈਣਾ। ਇਹ ਜਿਹੜੀ ਸਿੰਪਲ Recipe ਹੈ ਨਾ, ਜਿੰਨੀ ਸਿੰਪਲ ਤੁਹਾਨੂੰ ਲੱਗਦੀ ਪਈ ਹੋਏਗੀ ਉਨੀ ਹੀ ਇਹ ਸਵਾਦ ਬਣ ਕੇ ਤਿਆਰ ਹੋਣਗੇ। ਆਪਣੇ ਸਨੈਕਸ ਕ੍ਰਿਸਪੀ ਵੀ ਬਣਨਗੇ, ਖਸਤਾ ਵੀ, ਲੇਅਰ ਵਾਲੇ ਵੀ ਬਣ ਕੇ ਤਿਆਰ ਹੋਣਗੇ। ਤੇ ਇਸ ਦੇ ਵਿੱਚ ਕੋਈ ਆਪਾਂ ਨੂੰ ਵੱਧ ਮਿਹਨਤ ਹੀ ਨਹੀਂ ਕਰਨ ਦੀ ਲੋੜ ਗੀ, ਬਾਜ਼ਾਰ ਤੋਂ ਤਾਂ ਕੁਛ ਚੀਜ਼ ਲਿਆਉਣ ਦੀ ਲੋੜ ਹੀ ਨਹੀਂ ਇਹ ਪੈਂਦੀ, ਕਿਉਂਕਿ ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੀ ਹੁੰਦੀਆਂ ਨੇ। ਤੇ ਇਸ ਦਾ ਨਾ ਆਪਾਂ ਇੱਕ ਚੌਰਸ ਪਰੌਂਠਾ ਬਣਾ ਕੇ ਤਿਆਰ ਕਰਾਂਗੇ ਇਸ ਤਰੀਕੇ। ਤੇ ਹੁਣ ਜੋ ਪਹਿਲੇ ਆਪਾਂ ਇੱਕ ਵਾਰੀ ਸਟੈਪ ਕੀਤਾ ਸੀ ਨਾ ਘਿਓ ਵਾਲਾ, ਹੁਣ ਇੱਕ ਵਾਰ ਫਿਰ ਇੱਕ ਘਿਓ ਲਗਾ ਕੇ ਤੇ ਉੱਪਰੋਂ ਆਪਾਂ ਸੁੱਕਾ ਆਟਾ ਧੂੜ ਲੈਣਾ ਹੈ। ਜਦ ਵੀ ਆਪਾਂ ਰੋਟੀ ਨੂੰ ਫੋਲਡ ਕਰਨਾ ਨਾ, ਉਸ ਟਾਈਮ ਹੱਥ ਦੇ ਨਾਲ ਉੱਪਰੋਂ ਆਪਾਂ ਦਬਾਉਣਾ ਜ਼ਰੂਰੀ ਹੈ, ਤਾਂ ਕਿ ਜਿਹੜੇ ਰੋਟੀ ਦੇ ਦੋਨੋਂ ਸਾਈਡ ਨਾ ਚੰਗੀ ਤਰ੍ਹਾਂ ਆਪਸ ਦੇ ਵਿੱਚ ਜੁੜ ਜਾਣ। ਹੁਣ ਆਪਾਂ ਇਸ ਤਰ੍ਹਾਂ ਇੱਕ ਚੌਰਸ ਪਰੌਂਠਾ ਬਣਾ ਕੇ ਤਿਆਰ ਕਰਨਾ। ਜਿਸ ਤਰ੍ਹਾਂ ਆਪਾਂ ਰੂਟੀਨ ਦੇ ਵਿੱਚ ਚੌਰਸ ਪਰੌਂਠੇ ਬਣਾਉਣੇ ਆ ਨਾ, ਉਸੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਹੱਥ ਦੇ ਨਾਲ ਨਾ ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਫੈਲਾ ਲਾਂਗੇ। ਸੁੱਕਾ ਆਟਾ ਲਗਾ ਕੇ ਹੁਣ ਇਹਨੂੰ ਆਪਾਂ ਵੇਲ ਲੈਣਾ। ਇਹ ਆਟਾ ਨਾ ਆਪਣਾ ਬੜਾ ਸਖਤ ਹੈ ਤੇ ਥੋੜ੍ਹਾ ਜਿਹਾ ਇੱਥੇ ਜ਼ੋਰ ਲਗਾਉਣਾ ਪਏਗਾ ਤੇ ਜ਼ੋਰ ਦੇ ਨਾਲ ਹੀ ਜਿਹੜਾ ਵੇਲਣ ਆਪਾਂ ਚਲਾਵਾਂਗੇ ਤੇ ਇਸ ਦੀ ਇੱਕ ਚੌਰਸ ਰੋਟੀ ਬਣਾ ਕੇ ਆਪਾਂ ਤਿਆਰ ਕਰਨੀ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ ਤੇ ਸਾਈਡ ਤੋਂ ਆਪਾਂ ਇਹ ਉਤਾਰ ਦਿਆਂਗੇ ਤਾਂ ਕਿ ਜਿਹੜੇ ਇਸ ਦੇ ਪੀਸ ਆ ਚੌਰਸ ਬਣ ਜਾਣ। ਤੇ ਮੈਂ ਤਾਂ ਇਹ ਅੰਦਾਜ਼ੇ ਦੇ ਨਾਲ ਹੀ ਇਹ ਕੱਟਣ ਲੱਗੀ ਹਾਂ ਪੀਸ, ਤੁਸੀਂ ਚਾਹੋ ਤਾਂ ਸਕੇਲ ਦੇ ਨਾਪ ਨਾਲ ਵੀ ਇਹ ਪੀਸ ਕਰ ਸਕਦੇ ਹੋ। ਤੇ ਅੱਧੇ ਅੱਧੇ ਇੰਚ ਦੀ ਆਪਣਾ ਪੀਸ ਦੀ ਚੌੜਾਈ ਹੈ, ਇੰਨੀ ਹੋਣੀ ਜ਼ਰੂਰੀ ਹੈ। ਇਸ ਤੋਂ ਜ਼ਿਆਦਾ ਬਰੀਕ ਆਪਾਂ ਨਹੀਂ ਕਰਾਂਗੇ, ਨਹੀਂ ਤੇ ਇਸ ਦੀਆਂ ਜਿਹੜੀਆਂ ਲੇਅਰ ਨੇ ਨਾ ਫਿਰ ਖੁੱਲਣਗੀਆਂ ਨਹੀਂ। ਤੇ ਦੋ ਤੋਂ ਢਾਈ ਇੰਚ ਦਾ ਵਿੱਚੋਂ ਇਹ ਆਪਣੀ ਲੰਬਾਈ ਹੈ ਇਹਨਾਂ ਪੀਸਾਂ ਦੀ। ਤੇ ਇਹ ਤੁਸੀਂ ਵੇਖੋ ਇੰਨੀ ਮੋਟਾਈ ਇਸ ਦੀ, ਇੰਨੀ ਆਪਾਂ ਰੱਖਾਂਗੇ, ਇਸ ਤੋਂ ਵੱਧ ਨਹੀਂ ਰੱਖਾਂਗੇ ਕਿਉਂਕਿ ਇਹ ਫੁੱਲ ਕੇ ਡਬਲ ਹੋ ਜਾਣਗੇ। ਤੇਲ ਆਪਾਂ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀ। ਛੋਟਾ ਜਿਹਾ ਟੁਕੜਾ ਆਪਾਂ ਆਟੇ ਦਾ ਪਾਇਆ। ਇਹ ਤੁਸੀਂ ਵੇਖੋ ਛੋਟੇ ਛੋਟੇ ਨਾ ਬੱਬਲ ਆਉਣ ਲੱਗ ਗਏ ਉੱਪਰ ਨੂੰ। ਇੰਨਾ ਕੁ ਤੇਲ ਆਪਾਂ ਨੂੰ ਚਾਹੀਦਾ ਗਰਮ। ਤੇ ਸਾਰੇ ਸਨੈਕਸ ਹੁਣ ਇਸ ਦੇ ਵਿੱਚ ਪਾ ਲਾਂਗੇ। ਜੇਕਰ ਤੇਲ ਬਾਹਲਾ ਗਰਮ ਹੋ ਜਾਏ ਨਾ ਤੇ ਫਿਰ ਸਨੈਕਸ ਦੇ ਨਾ ਜਿਹੜੇ ਲੇਅਰ ਨਹੀਂ ਜੇ ਖੁੱਲਦੀਆਂ। ਘੱਟ ਤੇਲ ਗਰਮ ਹੋਏਗਾ ਫਿਰ ਇਸ ਦੀਆਂ ਲੇਅਰ ਨਾ ਪੂਰੀਆਂ ਵਧੀਆ ਖੁੱਲਣਗੀਆਂ। ਇਸ ਕਰਕੇ ਗੈਸ ਆਪਾਂ ਲੋ ਤੋਂ ਮੀਡੀਅਮ ਰੱਖਣੀ ਹੈ। ਇਹ ਜਦੋਂ ਲੇਅਰ ਇਸ ਦੀਆਂ ਖੁੱਲਣ ਲੱਗ ਜਾਣਗੀਆਂ, ਫੁੱਲਣ ਲੱਗ ਜਾਣਗੇ, ਸਾਰੇ ਸਨੈਕਸ ਉੱਪਰ ਤੈਰ ਕੇ ਆ ਗਏ ਨੇ। ਤੁਸੀਂ ਇਹ ਵੇਖੋ ਕਿ ਹੁਣ ਆਪਾਂ ਕੀ ਕਰਨਾ, ਇੱਥੇ ਗੈਸ ਆਪਾਂ ਤੇਜ਼ ਕਰ ਲਾਂਗੇ। ਹੁਣ ਇਹਨਾਂ ਨੂੰ ਆਪਾਂ ਫੁੱਲਣ ਤੋਂ ਰੋਕਣਾ। ਜਿੰਨੀਆਂ ਲੇਅਰ ਖੁੱਲ੍ਹਣੀਆਂ ਸੀ ਖੁੱਲ੍ਹ ਗਈਆਂ ਨੇ ਤੇ ਇਹਨੂੰ ਆਪਾਂ ਕੜਾਈ ਫੜ ਕੇ ਇਸ ਤਰੀਕੇ ਹਿਲਾ ਲਾਂਗੇ। ਕੜਛੀ ਆਪਾਂ ਬਿਲਕੁਲ ਵੀ ਇਸ ਦੇ ਵਿੱਚ ਨਹੀਂ ਜੀ ਹਾਲੇ ਲਾਉਣੀ, ਕਿਉਂਕਿ ਬਹੁਤ ਨਰਮ ਨੇ, ਸੌਫਟ ਨੇ ਤੇ ਇਹ ਆਪਣੇ ਸਨੈਕਸ ਭੁਰ ਸਕਦੇ ਨੇ। ਤੇ ਹਲਕੇ ਜਿਹੇ ਜਿਹੜੇ ਸਨੈਕਸ ਨਾ ਸਖਤ ਹੋ ਗਏ ਨੇ ਤੇ ਇਹਨੂੰ ਆਪਾਂ ਹੁਣ ਛਾਨਣੀ ਦੇ ਨਾਲ ਨਾ ਇਸ ਤਰੀਕੇ ਹਲਕੇ ਹੱਥ ਦੇ ਨਾਲ ਨਾ ਪਲਟੀ ਲਗਾ ਲਾਂਗੇ, ਪਲਟ ਲਾਂਗੇ।
ਇਹ ਸਨੈਕਸ ਨੂੰ ਆਪਾਂ ਗੋਲਡਨ ਸੁਨਹਿਰੀ ਹੋਣ ਤੱਕ ਪਕਾਉਣਾ ਤੇ ਆਪਾਂ ਇਸ ਨੂੰ ਹਿਲਾਉਂਦੇ ਵੀ ਰਹਿਣਾ ਵਿੱਚੋਂ ਤੇ ਹਲਕੇ ਹੱਥ ਦੇ ਨਾਲ ਹਿਲਾਉਣਾ। ਜਦ ਇਹ ਪੱਕ ਜਾਣਗੇ ਨਾ, ਇਹ ਸਾਰੇ ਸਨੈਕਸ ਥੱਲੇ ਬੈਠ ਜਾਣਗੇ, ਭਾਰੀ ਹੋ ਜਾਣਗੇ ਤੇ ਇਹ ਇਸ ਦੀ ਪਹਿਚਾਣ ਕਿ ਜਿਹੜੇ ਆਪਣੇ ਨਮਕੀਨ ਆ ਉਹ ਵਧੀਆ ਪੱਕ ਕੇ ਤਿਆਰ ਹੋ ਗਏ ਨੇ। ਇਸ ਦਾ ਰੰਗ ਪੂਰਾ ਬਦਲ ਗਿਆ ਤੇ ਪੱਕ ਗਏ ਨੇ। ਹੁਣ ਆਪਾਂ ਇਸ ਨੂੰ ਤੇਲ ਦੇ ਵਿੱਚੋਂ ਕੱਢ ਲਾਂਗੇ। ਇਹ ਤੁਸੀਂ ਅੰਦਾਜ਼ਾ ਵੇਖ ਕੇ ਲਾ ਹੀ ਸਕਦੇ ਹੋ ਜਿਹੜੇ ਸਨੈਕਸ ਆਪਣੇ ਕਿੰਨੇ ਵਧੀਆ ਬਣੇ ਆ। ਇੱਕ ਇੱਕ ਲੇਅਰ ਇਸ ਦੀ ਖੁੱਲ੍ਹੀ ਏ। ਬਹੁਤ ਹੀ ਕ੍ਰਿਸਪੀ ਤੇ ਖਸਤਾ ਆਪਣੇ ਜਿਹੜੇ ਕਣਕ ਦੇ ਆਟੇ ਦੇ ਸਨੈਕਸ ਬਣ ਕੇ ਤਿਆਰ ਹੋਏ ਨੇ। ਇੱਥੇ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਦੂਸਰਾ ਬੈਚ ਸਨੈਕਸ ਦਾ ਬਣਾਉਣਾ ਨਾ, ਗੈਸ ਬੰਦ ਕਰ ਦੇਣੀ ਹੈ, ਤੇਲ ਨੂੰ ਆਪਾਂ ਠੰਡਾ ਹੋਣ ਦਿਆਂਗੇ। ਦੋ ਤੋਂ ਤਿੰਨ ਮਿੰਟ ਵਾਸਤੇ ਤੇਲ ਨੂੰ ਰੈਸਟ ਦੇਣੀ ਹੈ ਤੇ ਫਿਰ ਆਪਾਂ ਸਾਰੇ ਸਨੈਕਸ ਵਿੱਚ ਤੇਲ ਦੇ ਪਾ ਕੇ ਫਿਰ ਗੈਸ ਨੂੰ ਔਨ ਕਰਨਾ ਹੈ। ਇਹ ਵੀ ਸਨੈਕਸ ਆਪਣੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਨੇ। ਪੂਰੀਆਂ ਇਹਨਾਂ ਦੀਆਂ ਵੀ ਲੇਅਰ ਖੁੱਲ੍ਹੀਆਂ ਨੇ। ਤੁਸੀਂ ਵੇਖੋ ਕਿ ਇੱਕ ਇੱਕ ਸਨੈਕਸ ਦੀ ਜਿਹੜੀ ਲੇਅਰ ਹੈ ਨਾ, ਖੁੱਲ੍ਹ ਕੇ ਤਿਆਰ ਹੋਈ ਹੈ। ਆਪਾਂ ਸਾਰੇ ਹੀ ਸਨੈਕਸ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੇ। ਜਦੋਂ ਵੀ ਦੂਸਰਾ ਬੈਚ ਆਪਾਂ ਪਾਉਣਾ, ਤੇਲ ਨੂੰ ਆਪਾਂ ਠੰਡਾ ਕਰਕੇ ਫਿਰ ਹੀ ਪਾਉਣਾ, ਫਿਰ ਹੀ ਆਪਣੇ ਜਿਹੜੇ ਇਹ ਖਸਤਾ ਤੇ ਲੇਅਰ ਖੁੱਲ੍ਹਣਗੀਆਂ ਸਨੈਕਸ ਦੀਆਂ। ਆਵਾਜ਼ ਸੁਣ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਕਿੰਨੇ ਆਪਣੇ ਖਸਤਾ ਕਰਾਰੇ ਕੁਰਕੁਰੇ ਸਨੈਕਸ ਕਣਕ ਦੇ ਆਟੇ ਦੇ ਬਣ ਕੇ ਤਿਆਰ ਹੋਏ ਆ। ਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਵਿਖਾਉਂਦੇ ਹਾਂ ਕਿ ਇੱਕ ਇੱਕ ਇਹਦੀ ਜਿਹੜੀ ਪਰਤ ਹੈ ਨਾ, ਉਹ ਖੁੱਲ੍ਹੀ ਏ। ਇਹ ਨਹੀਂ ਜੀ ਹੁੰਦਾ ਕਿ ਜੇਕਰ ਮੈਦਾ ਹੈ ਉਸ ਦੀਆਂ ਪਰਤਾਂ ਖੁੱਲ੍ਹਣਗੇ, ਕਣਕ ਦੇ ਆਟੇ ਦੇ ਜਿਹੜੇ ਸਨੈਕਸ ਆ ਉਸ ਦੀ ਵੀ ਪੂਰੀ ਪਰਤ ਖੁੱਲ੍ਹਦੀ ਹੈ ਤੇ ਟੇਸਟੀ ਬਹੁਤ ਬਣਦੇ ਆ, ਬਹੁਤ ਹੀ ਸਵਾਦ ਲੱਗਦੇ ਆ। ਆਪਾਂ ਤੁਹਾਨੂੰ ਨਾ ਚੰਗੀ ਤਰ੍ਹਾਂ ਤੋੜ ਕੇ ਵੀ ਦਿਖਾ ਦਿੰਨੇ ਆ ਤੇ ਤੁਸੀਂ ਇਹ ਵੇਖੋ ਤੇ ਆਵਾਜ਼ ਵੀ ਸੁਣ ਲਓ ਫਿਰ ਤੇ ਕਿੰਨੇ ਖਸਤਾ ਬਣੇ ਆ ਤੇ ਕੁਰਕੁਰੇ ਤੇ ਕਰਾਰੇ ਆਪਣੇ ਕਣਕ ਦੇ ਆਟੇ ਦੇ ਸਨੈਕਸ ਬਹੁਤ ਹੀ ਜ਼ਬਰਦਸਤ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਨੇ। ਜਿਸ ਤਰੀਕੇ ਨਾਲ ਅਸੀਂ ਇਹ ਸਨੈਕਸ ਬਣਾਏ ਨਾ, ਇਸੇ ਹੀ ਤਰ੍ਹਾਂ ਤੁਸੀਂ ਬਣਾਇਓ ਤੇ ਤੁਹਾਡੇ ਜਿਹੜੇ ਸਨੈਕਸ ਆ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣਨਗੇ, ਤੁਹਾਨੂੰ ਬਹੁਤ ਹੀ ਪਸੰਦ ਆਉਣਗੇ। ਜੇਕਰ ਤੁਹਾਨੂੰ ਇਹ Recipe ਵਧੀਆ ਲੱਗੀ ਏ, ਚੰਗੀ ਲੱਗੀ ਏ ਤੇ ਫਿਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ ਤੇ ਕਮੈਂਟ 'ਚ ਲਿਖ ਕੇ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਸਨੈਕਸ ਬਣਾਉਣ ਦਾ ਤਰੀਕਾ ਤੇ ਦੇਖਣ ਨੂੰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਮਿਲਦੇ ਹਾਂ ਫਿਰ ਇੱਕ ਨਵੀਂ Recipe ਦੇ ਨਾਲ।